ਸਵਾਗਤ ਹੈ ਦੋਸਤੋ ਤੁਹਾਡਾ Davinder Dairy Farm ਤੇ। ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਆਪਣੇ ਫਾਰਮ ਤੇ ਜਿਹੜੀ ਆਪਾਂ ਕੋਈ ਫੀਡ ਵਰਤਦੇ ਹਾਂ ਪਸ਼ੂਆਂ ਦੀ, ਤੁਹਾਡੇ ਲਈ ਸਾਂਝਾ ਕਰਨ ਤਜਰਬਾ। ਬਾਕੀ ਪਹਾੜਿਆਂ ਦਾ ਆਨੰਦ ਮਾਣਦੇ ਹੋਏ ਪਸ਼ੂ ਸਾਰੇ ਬੈਠੇ ਆ। ਪੂਰਾ ਠੰਡਾ ਮੌਸਮ ਰਹਿੰਦਾ ਇਹਦੇ ਨਾਲ। ਰਾਤ ਨੂੰ ਇਹਨਾਂ ਦਾ ਬੜਾ ਫਾਇਦਾ ਜੀ ਪਹਾੜਿਆਂ ਦਾ, ਜੇ ਚੱਲਦੇ ਹੋਣ ਤਾਂ ਮੱਛਰ ਵੀ ਨਹੀਂ ਨੇੜੇ ਆਉਂਦਾ। ਅਤੇ ਅੱਜ ਤੁਹਾਨੂੰ ਇਹਨਾਂ ਦੇ ਜਿਹੜਾ ਫੀਡ ਫਾਰਮੂਲਾ ਜਿਹੜਾ ਆਪਾਂ ਇਸ ਟਾਈਮ ਵਰਤੀ ਜਾਂਦੇ ਹਾਂ, ਉਹ ਦੱਸਦੇ ਹਾਂ ਤੁਹਾਨੂੰ, ਸਾਰਾ ਦਿਖਾਉਂਦੇ ਹੈਗੇ। ਹਾਂਜੀ, ਜਿਹੜੀ ਆਪਾਂ ਪਸ਼ੂ ਨੂੰ ਖੁਰਾਕ ਪਾਉਂਦੇ ਹਾਂ, ਉਹ ਅੱਜ ਤੁਹਾਨੂੰ ਆਪਾਂ ਛੋਟਿਆਂ ਤੋਂ ਲੈ ਕੇ ਵੱਡਿਆਂ ਤੱਕ ਕਿਹੜੀ ਕਿਹੜੀ ਖੁਰਾਕ ਵਰਤਦੇ ਹਾਂ। ਪਹਿਲਾ ਨੰਬਰ ਤਾਂ ਜੀ ਇਹ ਆਪਣੀ ਸਾਰਾ ਹੀ ਕਾਰਗਿਲ ਦਾ ਬ੍ਰਾਂਡ ਹੈ, ਕਾਰਗਿਲ ਹੀ ਵਰਤਦੇ ਹਾਂ ਆਪਾਂ, ਚਾਹੇ ਕੱਟੂਆਂ ਨੂੰ ਪਾਉਣੀ ਹੈ, ਚਾਹੇ ਮੱਝਾਂ ਨੂੰ, ਚਾਹੇ ਗੱਭਣਾਂ ਨੂੰ, ਅਤੇ ਚਾਹੇ ਕੋਈ ਸੱਤ ਅੱਠ ਮਹੀਨੇ ਦਾ ਹੈਗਾ ਕੱਟ ਕੱਟੀ ਆਪਣੀ ਉਹਨੂੰ ਹੈ, ਚਾਹੇ ਦੁੱਧ ਵਾਲੀ ਨੂੰ ਹੈ। ਦੁੱਧ ਵਾਲੀ ਵਾਸਤੇ ਆਪਾਂ ਡਬਲ ਫੀਡ ਵਰਤਦੇ ਹਾਂ। ਇਹ ਕਿ ਊਂ ਤਾਂ ਵੈਸੇ ਆਪਣਾ ਦੁੱਧ ਵਾਲੇ ਪਸ਼ੂ ਨੂੰ ਆਪਾਂ ਘਰ ਦੀ ਫੀਡ ਬਣਾ ਕੇ ਹੀ ਵਰਤਦੇ ਹਾਂ। ਜਿਹੜੀ ਇਹ ਫੀਡ ਹੈ, ਇਹ ਆਪਾਂ ਜਿਹੜੀ ਚਾਰ ਹਜ਼ਾਰ ਹੈ, ਇਹ ਆਪਾਂ ਆਪਣੇ ਮੰਨ ਲਓ ਮੱਝ ਲੈ ਕੇ ਆਏ ਸੀਗੇ ਹਰਿਆਣੇ 'ਚੋਂ ਹੈ ਨਾ ਪੰਦਰਾਂ ਕੁ ਦਿਨ ਪਹਿਲਾਂ। ਉਹਦੇ ਵਾਸਤੇ ਆਪਾਂ ਇਹ ਉਹ ਖਾਂਦੀ ਨਹੀਂ ਸੀ ਫੀਡ ਅਤੇ ਰੋਸਟਡ ਫੀਡ 'ਤੇ ਲੱਗੀ ਹੋਈ ਸੀਗੀ। ਉਹਨੂੰ ਆਪਾਂ ਨਾਲ ਦੀ ਨਾਲ ਇੱਕ ਟਾਈਮ ਆਪਾਂ ਮੰਨੋ ਕੁਛ ਰਲਾ ਕੇ ਵਿੱਚ ਇਹ ਪਾਈ ਦੀ ਹੈ ਸੁੱਕੀ, ਅਤੇ ਕੁਛ ਜਿਹੜੀ ਆਪਣੇ ਘਰੇ ਫੀਡ ਬਣਾਈ ਆਪਣਾ ਪਹਿਲਾਂ ਫਾਰਮੂਲਾ ਆਪਣੇ ਚੈਨਲ 'ਤੇ ਪਾਇਆ ਹੋਇਆ ਫੀਡ ਦਾ, ਅਤੇ ਉਹ ਵੀ ਆਪਾਂ ਵਿੱਚ ਵਰਤਦੇ ਹਾਂ ਫਾਰਮੂਲਾ, ਉਹੀ ਆਪਾਂ ਜਿਹੜੀ ਸੱਜਰ ਮੱਝਾਂ ਨੂੰ ਫੀਡ ਪਾਉਂਦੇ ਹਾਂ। ਅਤੇ ਇਹਨੂੰ ਇਹ ਵੈਸੇ ਆਪਾਂ ਦੁੱਧ ਵਾਲੇ ਪਸ਼ੂ ਨੂੰ ਨਹੀਂ ਪਾਉਂਦੇ, ਅਤੇ ਇਹ ਤਾਂ ਲਿਆਉਣੀ ਪਈ ਇੱਕ ਮੱਝ ਵਾਸਤੇ ਸਪੈਸ਼ਲ। ਅਤੇ ਆਹ ਦੇਖੋ ਜਿਹੜਾ ਆਹ ਹੈਗਾ, ਇਹ ਛੋਟੇ ਬੱਚੇ ਨੂੰ ਪੈਂਦਾ ਜੀ, ਦੋ ਢਾਈ ਮਹੀਨੇ ਤੱਕ ਪੈ ਜਾਂਦਾ, ਕਾਫ ਸਟਾਰਟਰ ਪ੍ਰੀਮੀਅਮ। ਇਹਦੇ ਵਿੱਚ ਤੁਹਾਨੂੰ ਦਿਖਾ ਦਿੰਦਾ, ਜਿਹੜੀ ਫੀਡ ਹੈ ਥੋੜ੍ਹੀ ਬਰੀਕ ਪਕੌੜੀ ਦੀ ਹੁੰਦੀ ਆ, ਛੋਟੇ ਬੱਚੇ ਲਈ ਹੈ ਜੀ ਇਹ। ਇਹ ਢਾਈ ਕੁ ਮਹੀਨੇ ਤੱਕ ਪੈਂਦਾ। ਅਤੇ ਇਹ ਆ ਗਈ ਢਾਈ ਤਿੰਨ ਮਹੀਨਿਆਂ ਤੱਕ ਬੱਚੇ ਦੀ ਫੀਡ ਹੈਗੀ ਜੀ, ਜ਼ੀਰੋ ਤੋਂ ਲੈ ਕੇ। ਜਦੋਂ ਬੱਚਾ ਹੈਗਾ ਜੀ ਢਾਈ ਮਹੀਨੇ ਤੋਂ ਪਲੱਸ ਹੋ ਜਾਂਦਾ, ਫਿਰ ਉਹਨੂੰ ਕਾਫ ਗਰੋ ਪੈਂਦੀ ਆ, ਕਿਉਂਕਿ ਆਪਣੇ ਕੋਲੇ ਕਾਫ ਗਰੋ ਫੀਡ ਇਸ ਟਾਈਮ ਹੈ ਨਹੀਂ ਗੀ। ਬੱਚਾ ਆਪਣੇ ਕੋਲੇ ਜਾਂਦਾ ਹੈਗਾ ਪੰਦਰਾਂ ਕੁ ਦਿਨਾਂ ਦੀ ਕੱਟੀ, ਉਹਦੇ ਵਾਸਤੇ ਤਾਂ ਆਪਣੇ ਕੋਲੇ ਇਹ ਵੀਹ ਕੁ ਦਿਨਾਂ ਦੀ, ਉਹਦੇ ਵਾਸਤੇ ਤਾਂ ਆਪਣੇ ਕੋਲ ਕਾਫ ਸਟਾਰਟਰ ਪਈ ਆ। ਕਾਫ ਗਰੋ ਮਤਲਬ ਢਾਈ ਮਹੀਨੇ ਤੋਂ ਲੈ ਕੇ ਪੰਜ ਕੁ ਮਹੀਨਿਆਂ ਤੱਕ ਪੈਂਦਾ।
ਛੇ ਮਹੀਨਿਆਂ ਤੱਕ ਲਾ ਲਓ, ਕੋਈ ਛੇ ਮਹੀਨਿਆਂ ਤੱਕ ਵੀ ਪਾ ਦਿੰਦਾ, ਕੋਈ ਚੱਕਰ ਨਹੀਂ ਆਉਂਦਾ, ਮਹੀਨਾ ਇੱਧਰ ਉੱਧਰ ਹੋ ਜਾਊਗਾ। ਅਤੇ ਇਹ ਤੋਂ ਬਾਅਦ ਹੁਣ ਆਪਣੇ ਆਹ ਹੈਗੇ ਜੀ ਡੇਅਰੀ ਪ੍ਰੋਟੀਨ ਸਪਲੀਮੈਂਟ। ਜਿਹੜੀ ਇਹ ਹੈ ਜੀ, ਇਹ ਆਪਾਂ ਛੇ ਮਹੀਨਿਆਂ ਤੋਂ ਲਾ ਲਓ, ਪੰਜ ਮਹੀਨੇ ਤੋਂ ਲਾ ਲਓ, ਆਪਾਂ ਇਹ ਦਸ ਮਹੀਨੇ ਤੱਕ ਵੀ ਪਾ ਸਕਦੇ, ਸਾਲ ਤੱਕ ਵੀ ਪਾ ਸਕਦੇ ਹਾਂ, ਕਿਉਂਕਿ ਇਹ ਤੋਂ ਬਾਅਦ ਤਾਂ ਹਿ ਹੀਫਰ ਡਰਾਈ ਆਉਂਦੀ ਆ ਕਾਰਗਿਲ ਦੀ, ਅਤੇ ਜਿਹੜੀ ਉਹ ਹੈ ਉਹਦੇ ਨਾਲ ਜਿਹੜਾ ਹੈਗਾ ਬੱਚਾ ਉਹ ਹੀਟ 'ਚ ਆ ਜਾਂਦਾ। ਇਹਦਾ ਕਰਕੇ ਆਪਾਂ ਵੀ ਆਪਣੇ ਕੋਲ ਕੱਟੀ ਜਿਹੜੀ ਛੋਟੀ ਆ ਉਹ ਉਹਨੂੰ ਆਪਾਂ ਡਾਇਰੀ ਪ੍ਰੋਟੀਨ ਹੀ ਪਾਉਂਦੇ ਹਾਂ। ਉਹਦਾ ਕਰਕੇ ਆਪਾਂ ਇਹਨੂੰ ਇਹੀ ਪਾਏ ਹਾਂ, ਡਾਇਰੀ ਪ੍ਰੋਟੀਨ ਹੀ ਪਾਉਂਦੇ ਹਾਂ। ਅਤੇ ਇਹ ਵੀ ਮਤਲਬ ਥੋੜ੍ਹੀ ਮੋਟੀ ਪਕੌੜੀ 'ਚ ਹੁੰਦੀ ਆ, ਵੈਸੇ ਇੱਕੋ ਜਿਹੀ ਹੁੰਦੀ ਹੈ ਰੋਸਟਡ, ਸਾਰੀਆਂ ਫੀਡਾਂ ਹੀ ਰੋਸਟਡ ਆਉਂਦੀਆਂ ਹੈਗੀਆਂ। ਅਤੇ ਆਪਾਂ ਇਹ ਪਾ ਸਕਦੇ ਹਾਂ। ਇਹ ਤੋਂ ਬਾਅਦ ਜਦੋਂ ਕੋਈ ਆਪਣੀ ਸਾਲ ਤੋਂ ਜਾਂ ਪਲੱਸ ਜਾਂ ਡੇਢ ਸਾਲ ਤੋਂ ਪਲੱਸ ਹੋ ਗਈ ਕੱਟੀ, ਉਦੋਂ ਬਾਅਦ ਆਪਾਂ ਜਿਹੜੀ ਹੀਫਰ ਡਰਾਈ ਪਾ ਸਕਦੇ ਹਾਂ। ਵੈਸੇ ਮੈਂ ਹੁਣ ਇਹ ਇਕੱਲੀ ਨਹੀਂ ਪਾਉਂਦਾ ਹੈਗਾ ਡੇਅਰੀ ਪ੍ਰੋਟੀਨ, ਇਹਦੇ ਨਾਲ ਆਪਾਂ ਘਰ ਦੀ ਬਣੀ ਫੀਡ ਵੀ ਪਾਉਂਦੇ ਹਾਂ। ਇਕੱਲੇ ਜਿਹੜਾ ਕਾਫ ਸਟਾਰਟਰ ਹੈ ਉਹ ਤੁਸੀਂ ਜ਼ਰੂਰ ਇਕੱਲਾ ਪਾ ਸਕਦੇ ਹੋ। ਇਹਦੇ ਨਾਲ ਜਿਵੇਂ ਹੁਣ ਆਪਣੇ ਸ ਸਵਾਂਤ ਪਸ਼ੂ ਦਾ ਆਪਾਂ ਉਹਦੀ ਖਾਤਰ ਲੇਟੀ ਵਗੈਰਾ ਰਹਿੰਦੇ ਹਾਂ, ਉਹ ਪਾ ਸਕਦੇ ਹੋ ਤੁਸੀਂ ਨਾਲ ਇਕੱਲੀ। ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਸਲਾਹ ਦਊਂ ਵੀ ਇਕੱਲੀ ਮੁੱਲ ਦੀ ਫੀਡ 'ਤੇ ਨਾ ਤੁਸੀਂ ਪਸ਼ੂ ਪਾਲੋ, ਨਾਲ ਆਪਣੀ ਘਰ ਦਾ ਜ਼ਰੂਰ ਦਾਣਾ ਪਾਣੀ ਪਾਓ ਉਹਨਾਂ ਨੂੰ, ਖਲ 'ਤੇ ਗਝਾਓ, ਬਹੁਤ ਚੰਗੀ ਸਰ੍ਹੋਂ ਦੀ ਖਲ ਪਾਓ ਤੁਸੀਂ। ਅਤੇ ਇਕੱਲਾ ਜਿਹੜਾ ਹੈਗਾ ਆਪਣਾ ਜਿਵੇਂ ਕਿਸਾਨਾਂ ਦਾ ਕਿਵੇਂ ਵੀ ਲਾ ਲਓ, ਆਪਣਾ ਪੂਰਾ ਨਹੀਂ ਪੈ ਸਕਦਾ ਜਿਹੜੀ ਮੁੱਲ ਦੀ ਫੀਡ ਨਾਲ, ਅਤੇ ਨਾਲ ਜਿਹੜੇ ਮੁੱਲ ਦੀ ਫੀਡ ਨਾਲ ਬਹੁਤੀ ਜਿਹੜੀ ਗਰੋਥ ਉਹਦੇ ਨਾਲ ਬਹੁਤੀ ਚੰਗੀ ਵੀ ਨਹੀਂ ਹੁੰਦੀ। ਨਾਲ ਮਿਕਸ ਪਾਓ, ਚਾਹੇ ਜੇ ਇੱਕ ਟਾਈਮ ਇਹ ਪਾ ਦਿਓ, ਇੱਕ ਟਾਈਮ ਤੁਸੀਂ ਖਲ ਦਾਣਾ ਘਰ ਦਾ ਜਿਹੜਾ ਹੈਗਾ ਉਹ ਪਾਓ। ਅਤੇ ਬਾਕੀ ਤੁਸੀਂ ਜਿਹੜਾ ਮਰਜ਼ੀ ਬ੍ਰੈਂਡ ਵਰਤ ਸਕਦੇ ਹੋ, ਆਪਾਂ ਕਿਸੇ ਨੂੰ ਰਿਕਮੈਂਡ ਨਹੀਂ ਕਰਦੇ। ਕਈ ਮੇਰੇ ਵੀਰ ਕਹਿ ਦਿੰਦੇ ਆ ਵੀ ਯਾਰ ਖਮਣੀ ਕਾਰਗਿਲ ਦੇ ਇਹਨਾਂ ਨੇ ਕੁਛ ਦਿੱਤਾ ਹੋਇਆ, ਆਪਾਂ ਐਡੇ ਤਾਂ ਬੰਦੇ ਹੈ ਨਹੀਂ ਗੇ ਵੀ ਜਾਂ ਆਪਣਾ ਐਡਾ ਚੈਨਲ ਨਹੀਂ, ਐਡਾ ਆਪਣਾ ਕੋਈ ਫਾਰਮ ਨਹੀਂ ਵੀ ਆਪਾਂ ਕਿਸੇ ਦੀ ਬੋਰੀ ਲੈ ਕੇ ਅਤੇ ਆਪਾਂ ਐਵੇਂ ਮਸ਼ਹੂਰੀ ਕਰੀ ਜਾਈਏ। ਤੁਸੀਂ ਆਪਦਾ ਬ੍ਰੈਂਡ ਜਿਹੜਾ ਮਰਜ਼ੀ ਵਰਤੋ, ਆਪਾਂ ਤੁਹਾਨੂੰ ਕਹਿੰਦੇ ਨਹੀਂ। ਅਤੇ ਵੈਸੇ ਆਪਾਂ ਸਾਡੇ ਬਾਰੇ ਪੁੱਛਦੇ ਸੀਗੇ ਵੀਰ, ਕਹਿੰਦੇ ਵੀ ਤੁਸੀਂ ਕਿਹੜੀ ਫੀਡ ਵਰਤਦੇ, ਆਪਾਂ ਤੁਹਾਨੂੰ ਦੱਸਤਾ। ਅਤੇ ਆਹ ਤੁਹਾਨੂੰ ਦੱਸਤਾ, ਇਹ ਦੁੱਧ ਵਾਲੇ ਪਸ਼ੂ ਵਾਸਤੇ ਆ, ਇਹ ਵੀ ਰੋਸਟਡ ਹੈਗੀ। ਅਤੇ ਆਪਾਂ ਨੂੰ ਰਿਜ਼ਲਟ ਇਹਨਾਂ ਦਾ ਬਹੁਤ ਵਧੀਆ ਮਿਲਿਆ। ਅਤੇ ਵਿੱਚ ਟਿਵਾਣਾ ਵੀ ਵਰਤੀ ਜਾਂਦੇ ਆ, ਪਰ ਆਪਾਂ ਉਹ ਵਰਤ ਕੇ ਨਹੀਂ ਦੇਖੀ। ਅਤੇ ਇਹਦਾ ਸੱਚ ਤੁਹਾਨੂੰ ਰੇਟ ਦੱਸ ਦਈਏ, ਇਹਦਾ ਗਿਆਰਾਂ ਸੌ ਵੀਹ ਤੀਹ ਰੁਪਈਆਂ ਦਾ ਮਿਲਦਾ ਆਪਣੇ ਭੁੱਚ ਤੋਂ। ਅਤੇ ਜਿਹੜਾ ਆਪਣਾ ਡਾਇਰੀ ਪ੍ਰੋਟੀਨ ਹੈ ਇਹ ਮਿਲਦਾ ਗਾ, ਇਹ ਤੋਂ ਬਾਅਦ ਸੱਚ ਜਿਹੜਾ ਆਊਗਾ ਕਾਫ ਗਰੋ, ਉਹ ਵਿੱਚ ਮਤਲਬ ਸੈਂਟਰ 'ਚ ਪਾਉਣਾ ਹੁੰਦਾ। ਇਹ ਤੋਂ ਬਾਅਦ ਕਾਫ ਗਰੋ ਆਊਗਾ ਸੋਲਾਂ ਸਾਢੇ ਸੋਲਾਂ ਸੌ ਰੁਪਏ ਦਾ ਗੱਟਾ ਪੰਜਾਹ ਕਿੱਲੋ ਦਾ, ਇਹ ਪੱਚੀ ਕਿੱਲੋ ਦਾ ਆਊਗਾ। ਜਿਹੜਾ ਆ ਗਿਆ ਡਾਇਰੀ ਪ੍ਰੋਟੀਨ ਦਾ ਗੱਟਾ, ਇਹ ਇੱਕੀ ਸੌ ਪੰਜਾਹ ਰੁਪਏ ਦਾ ਆਪਣੇ ਭੁੱਚੋ। ਅਤੇ ਜਿਹੜਾ ਆਹ ਆ ਗਿਆ ਚਾਰ ਹਜ਼ਾਰ ਦੁੱਧ ਵਾਲਾ ਪਸ਼ੂਆਂ ਵਾਸਤੇ, ਇਹ ਹੈਗਾ ਗਾ ਜੀ ਪੰਦਰਾਂ ਸੌ ਪੰਜਾਹ ਰੁਪਏ ਦਾ।
ਹੁਣ ਆਪਾਂ ਜਿਹੜਾ ਆਹ ਹੈਗਾ ਜੀ ਗੱਭਣ ਪਸ਼ੂ ਨੂੰ ਇੱਕ ਮਹੀਨਾ ਪਹਿਲਾਂ ਪਾਉਂਦੇ ਹੁੰਦੇ ਹਾਂ ਅਤੇ ਸਟਾਰਟ ਕੀਤਾ, ਅਤੇ ਤੁਹਾਨੂੰ ਆਪਾਂ ਇਹਦਾ ਵੀ ਰਿਜ਼ਲਟ ਦੱਸਾਂਗੇ ਕਿਵੇਂ। ਤਾਂ ਇੱਕ ਤਾਂ ਆਪਾਂ ਇਹ ਪਹਿਲਾਂ ਝੋਟੀ ਨੂੰ ਪਾ ਰਹੇ ਹਾਂ ਅਤੇ ਇੱਕ ਆਪਾਂ ਸਵਾਨ ਮੱਝ ਨੂੰ ਦੇਖਦੇ ਹਾਂ ਵੀ ਫਰਕ ਪਾਉਂਦੇ ਕਿ ਨਹੀਂ ਦੁੱਧ ਦਾ, ਕਿਵੇਂ ਰਿਜ਼ਲਟ ਆ, ਤੁਹਾਨੂੰ ਇਹ ਵੀ ਜ਼ਰੂਰ ਸਾਂਝਾ ਕਰਾਂਗੇ ਟਰਾਂਸਲੇਸ਼ਨ ਫੀਡ ਦਾ। ਬਾਕੀ ਤੁਸੀਂ ਐਂ ਦੇਖੋ ਵੀ ਇਹ ਵੀ ਰੋਸਟਡ ਹੈ, ਇਹਦੀ ਬਰੀਕ ਥੋੜ੍ਹੀ ਜਿਹੀ ਬਰੀਕ ਪਕੌੜੀ ਹੈ, ਜਿਵੇਂ ਕਾਫ ਸਟਾਰਟਰ ਹੁੰਦਾ ਇਸ ਲੋਟ ਪਕੌੜੀ ਇਹਦੀ ਹੈ ਸਾਰੀ ਇਹ ਰੋਸਟਡ। ਵੈਸੇ ਰੋਸਟਡ ਫੀਡ ਆ ਜਿਹੜੀ ਆਪਣੀ ਘਰ ਦੀ ਫੀਡ ਨਾਲੋਂ ਦੁੱਧ ਦਾ ਇਹਨੇ ਆਟੋਮੈਟਿਕ ਥੋੜ੍ਹਾ ਘਣੇ ਦਾ ਫਰਕ ਪਾਉਣਾ ਹੁੰਦਾ, ਕਿਉਂਕਿ ਰੋਸਟਡ ਚੀਜ਼ ਤਾਂ ਤੁਸੀਂ ਆਪ ਹੀ ਹਿਸਾਬ ਲਾ ਲਓ, ਕੋਈ ਆਪਣੀ ਰਿੰਨੀ ਵੀ ਲੇਟੀ ਪਾਉਂਦੇ ਹਾਂ ਅਤੇ ਜਿੱਥੇ ਆਪਾਂ ਚਾਰ ਕਿਲੋ ਦਾਣਾ ਪਾਉਂਦੇ ਹਾਂ, ਉੱਥੇ ਦੋ ਕਿਲੋ ਰਿੰਨਿਆ ਹੋਇਆ ਦਾਣਾ ਕੰਮ ਕਰਦਾ ਹੁੰਦਾ। ਇਹ ਤਾਂ ਆ ਗਈਆਂ ਜੀ ਆਪਣੀਆਂ ਮੁੱਲ ਦੀਆਂ ਫੀਡਾਂ, ਅਤੇ ਜਿਹੜੀ ਆਪਣੀ ਇਹਦੇ ਬਿਨਾਂ ਤਾਂ ਆਪਾਂ ਨੂੰ ਵੈਸੇ ਇਹ ਤਾਂ ਆਪਾਂ ਨੂੰ ਪਾਉਣੀ ਪੈਂਦੀ, ਇਹਦੇ ਨਾਲ ਮੈਂ ਦੂਜੀ ਫੀਡ ਵੀ ਪਾਉਂਦਾ ਪਸ਼ੂਆਂ ਨੂੰ। ਅਤੇ ਮੈਂ ਤੁਹਾਨੂੰ ਫਿਰ ਇਹ ਕਹਿੰਦਾ ਵੀ ਇਕੱਲੀ ਆਪਾਂ ਮੁੱਲ ਦੀ ਫੀਡ 'ਤੇ ਵੀ ਨਾ ਹੋਈਏ, ਆਪਣਾ ਘਰ ਦਾ ਜਿਹੜਾ ਦਾਣਾ ਪਾਣੀ ਆ ਪਸ਼ੂਆਂ ਨੂੰ ਜ਼ਰੂਰੀ ਆ, ਨਹੀਂ ਮੁੜ ਕੇ ਫਿਰ ਖਾਂਦੇ ਨਹੀਂ, ਦਿੱਕਤ ਆਉਂਦੀ ਆ ਬਾਅਦ 'ਚ ਵੀ। ਅਤੇ ਸਰ੍ਹੋਂ ਦੀ ਖਲ ਤਾਂ ਬਹੁਤ ਜ਼ਰੂਰੀ ਆ। ਆਹ ਸੱਜਰ ਮੱਝ ਨੂੰ ਜੀ ਆਪਾਂ ਪਾਉਂਦੇ ਹਾਂ ਲੇਟੀ ਘਰ ਦੀ ਦਲਾ ਕੇ, ਇਹ ਰਿੰਨ ਕੇ ਪਾਈ ਦੀ ਹੈ ਜੀ ਇਹ, ਅਤੇ ਵਿੱਚ ਇਹਦੇ ਆਪਾਂ ਸਾਬਤ ਅਤੇ ਬਣੇਵੇਂ ਪਾ ਦਿੰਦੇ ਹਾਂ, ਇਹ ਵੀ ਰਿੰਨ ਕੇ ਪਾ ਦਈਦੇ ਆ। ਅਤੇ ਬਾਕੀ ਆਪਾਂ ਨੂੰ ਜਿਹੜਾ ਫੀਡ ਫਾਰਮੂਲਾ ਬਣਿਆ ਹੋਇਆ ਆਪਣੇ ਚੈਨਲ 'ਤੇ ਪਹਿਲਾਂ ਪਾਇਆ ਹੋਇਆ, ਆਹ ਤੁਸੀਂ ਦੇਖ ਲਓ, ਆਪਾਂ ਉਹ ਫੀਡ ਬਣਾ ਕੇ ਲਿਆਂਦੀ ਆ ਉਸ ਫਾਰਮੂਲੇ 'ਤੇ। ਅਤੇ ਜਿਵੇਂ ਇਹ ਸੌ ਪਰਸੈਂਟ ਆਪਣੀ ਇਸ ਚੀਜ਼ ਦੀ ਗਰੰਟੀ ਰਹੂਗੀ, ਜਿਹੜੀ ਆਪਾਂ ਇਹ ਪਾਈ ਹੋਈ ਆ ਵੀਡੀਓ, ਉਹ ਫਾਰਮੂਲਾ ਉਹੀ ਫਾਰਮੂਲਾ ਆਪਾਂ ਵਰਤਦੇ ਹਾਂ। ਪਹਿਲਾਂ ਵੀਡੀਓ ਪਾਈ ਹੋਈ ਇੱਕ ਅਤੇ ਦੋ ਤਿੰਨ ਮਹੀਨੇ ਪਹਿਲਾਂ ਪਾਈ ਸੀਗੀ ਅਤੇ ਬਹੁਤ ਪਿਆਰ ਦਿੱਤਾ, ਭੈਣਾਂ ਦੇ ਬਹੁਤ ਫੋਨ ਆਏ, ਭਰਾਵਾਂ ਦੇ ਬਹੁਤ ਫੋਨ ਆਏ ਉਸ ਵੀਡੀਓ 'ਤੇ, ਅਤੇ ਬਿਲਕੁਲ ਸਹੀ ਹੈ ਜੀ। ਉਹਦੇ ਫੈਂਟ ਦੇ ਵਿੱਚ ਇੱਕ ਸੌ ਇੱਕ ਪਰਸੈਂਟ ਸਹੀ ਰਿਜ਼ਲਟ ਮਿਲੂ ਤੁਹਾਨੂੰ। ਉਹਦੇ ਵਿੱਚ ਇੱਕ ਗੱਲ ਦਾ ਤੁਸੀਂ ਧਿਆਨ ਰੱਖਿਓ, ਜਿਹੜੀ ਤੁਸੀਂ ਪਾਲਿਸ਼ ਪਵਾਉਂਗੇ ਨਾ ਚੌਲਾਂ ਦੀ, ਉਹ ਓਰੀਜਨਲ ਹੋਣੀ ਚਾਹੀਦੀ ਹੈ, ਬਹੁਤ ਵਧੀਆ, ਕਿਉਂਕਿ ਅੱਜ ਕੱਲ੍ਹ ਤਾਂ ਐ ਨਹੀਂ ਪਤਾ ਟੁੱਟ ਪਾ ਦੇਣ, ਨੱਕੂ ਜਿਹਾ ਪਾ ਦਿੰਦੇ ਆ, ਉਹਦੇ ਨਾਲ ਤਾਂ ਫਿਰ ਕੀ ਹੋਣਾ, ਉਹਦੇ ਨਾਲ ਤਾਂ ਪਸ਼ੂਆਂ ਦੇ ਗਿੱਡਾਂ ਹੀ ਆਉਣਗੀਆਂ। ਪਾਲਿਸ਼ ਜ਼ਰੂਰੀ ਹੈ ਜੀ, ਪਾਲਿਸ਼ ਜ਼ਰੂਰ ਪਾਇਓ। ਬਾਕੀ ਆਪਾਂ ਜਿਹੜੇ ਆ ਚੋਕਰ ਆ, ਜਿਵੇਂ ਕੱਟੀਆਂ ਆ ਗਈਆਂ ਹੁਣ, ਜਿਵੇਂ ਸਾਲ ਡੇਢ ਡੇਢ ਸਾਲ ਦੀਆਂ, ਵਿੱਚ ਚੋਕਰ ਵਿੱਚ ਭਿਉਂ ਕੇ ਆਪਾਂ ਪਾ ਦਿੰਦੇ ਹਾਂ। ਅਤੇ ਫੀਡ ਆਪਾਂ ਦੁੱਧ ਵਾਲਿਆਂ ਵਾਸਤੇ ਇਹ ਪੈਂਦੀ ਆ ਉਸ ਹਿਸਾਬ ਨਾਲ ਜਿਵੇਂ ਆਪਾਂ ਮੁੱਲ ਦੀ ਫੀਡ ਪਾਉਂਦੇ ਹਾਂ, ਦਸ ਕਿਲੋ ਵਾਲੇ ਨੂੰ ਪੰਜ ਕਿਲੋ ਫੀਡ ਨਾਲ ਸਰ ਜਾਂਦਾ ਗਾ, ਅਤੇ ਬਾਕੀ ਤੁਸੀਂ ਆਪਦੇ ਪਸ਼ੂ ਦੇ ਹਿਸਾਬ ਨਾਲ ਪਾਉਣਾ। ਬਾਕੀ ਜੇ ਫੀਡ ਆਪਾਂ ਵੱਧ ਪਾਵਾਂਗੇ, ਪਸ਼ੂ 'ਚ ਕੁਆਲਿਟੀ ਹੋਣੀ ਚਾਹੀਦੀ ਹੈ ਜੀ, ਦੁੱਧ ਤਾਂ ਵੱਧ ਵੀ ਕੱਢ ਜਾਂਦਾ ਪਸ਼ੂ ਜੇ ਆਪਣਾ ਪਸ਼ੂ ਕੁਆਲਿਟੀਦਾਰ ਆ। ਬਾਕੀ ਇੱਕ ਗੱਲ ਹੋਰ ਹੈ ਜੀ, ਜਿਹੜੀ ਤੁਸੀਂ ਫੀਡ ਹੈ ਇਹਦੇ ਵਿੱਚ ਜਿਹੜਾ ਆਪਣਾ ਮਿਨਰਲ ਮਿਕਸਚਰ ਪਾਇਆ ਹੁੰਦਾ ਜਾਂ ਆਪਾਂ ਬਫਰ ਵਗੈਰਾ ਪਾਉਂਦੇ ਹਾਂ, ਉਹਦਾ ਜਿਹੜਾ ਹੈਗਾ ਆਪਾਂ ਨੂੰ ਰਿਜ਼ਲਟ ਤਾਂ ਮਿਲੂਗਾ ਜੇ ਆਪਾਂ ਫੀਡ ਸੁੱਕੀ ਪਾਵਾਂਗੇ ਜੀ। ਸੁੱਕੀ ਫੀਡ ਆਪਾਂ ਨੂੰ ਰਿਜ਼ਲਟ ਵੱਧ ਦੇਊਗੀ। ਆਪਾਂ ਜੇ ਬਾਲ ਭਿਉਂ ਕੇ ਪਾਉਣੀ, ਆਪਣੇ ਪਸ਼ੂ ਨਹੀਂ ਖਾਂਦੇ, ਤਾਂ ਸਿਰਫ ਸੰਨੀ ਪਾਉਣ ਤੋਂ ਦੋ ਚਾਰ ਮਿੰਟ ਪੰਜ ਮਿੰਟ ਪਹਿਲਾਂ ਭਿਉਂ ਕੇ ਪਾਓ ਤੁਸੀਂ, ਅਤੇ ਨਹੀਂ ਇਹਦਾ ਜਿਹੜਾ ਹੈਗਾ ਆਪਾਂ ਨੂੰ ਪੂਰਾ ਰਿਜ਼ਲਟ ਨਹੀਂ ਮਿਲਣਾ। ਭਿਉਂ ਕੇ ਨਾ ਪਾਓ, ਸੁੱਕੀ ਪਾਓ। ਅਤੇ ਜਿਹੜਾ ਉਹ ਮਤਲਬ ਰਿਜ਼ਲਟ ਦਿਖਾਉਣਾ ਹੁੰਦਾ ਆਪਣੇ ਪਾਊਡਰ ਨੇ, ਉਹ ਕਿੱਥੇ ਦਾ, ਉਹਨੇ ਬਾਲਟੀ 'ਚ ਹੀ ਸਾਰਾ ਕੰਮ ਕਰ ਦੇਣਾ।
ਅਤੇ ਕਿੱਥੇ ਉਹਨੇ ਜਾ ਕੇ ਪੇਟ ਦੇ ਵਿੱਚ ਉਹ ਕੰਮ ਕਰਨਾ, ਮਤਲਬ ਉਦੋਂ ਨੂੰ ਤਾਂ ਮਿਸ ਹੋ ਜਾਂਦਾ ਜਦੋਂ ਨੂੰ ਆਪਾਂ ਪਸ਼ੂ ਦੇ ਪੇਟ 'ਚ ਜਾਂਦਾ ਸੁਬਾਹ ਤੱਕ ਜੇ ਆਪਾਂ ਸ਼ਾਮ ਨੂੰ ਭਿਉਂਦੇ ਹਾਂ। ਤਾਂ ਇਹ ਰਿਕੁਐਸਟ ਆ ਤੁਹਾਡੇ ਮੂਹਰੇ ਅਤੇ ਤੁਸੀਂ ਸੁੱਕੀ ਪਾਓ, ਨਹੀਂ ਜੇ ਤੁਸੀਂ ਪੰਜ ਚਾਰ ਮਿੰਟ ਪਹਿਲਾਂ ਭਿਉਂ ਸਕਦੇ ਹੋ ਜੇ ਨਹੀਂ ਖਾਂਦਾ ਪਸ਼ੂ। ਬਾਕੀ ਜਿਹੜੀਆਂ ਇਹ ਆਪਣੀਆਂ ਹੈਗੀਆਂ ਫੀਡਾਂ, ਇਹ ਵੀ ਸਾਰੀਆਂ ਸੁੱਕੀਆਂ ਪੈਂਦੀਆਂ ਜੀ। ਅਤੇ ਉਹੀ ਗੱਲ ਆ ਵੀ ਜੇ ਪਸ਼ੂ ਨਹੀਂ ਖਾਂਦਾ ਤਾਂ ਥੋੜ੍ਹੀ ਘਣੀ ਤੁਸੀਂ ਰਸ ਮਿਸੀ ਕਰ ਸਕਦੇ ਹੋ ਮੌਕੇ 'ਤੇ, ਪਹਿਲਾਂ ਨਹੀਂ ਕਰਨੀ ਵੀ ਆਪਾਂ ਘੰਟਾ ਪਹਿਲਾਂ ਭਿਉਂ ਦਈਏ। ਹੋ ਸਕਦਾ ਸੁੱਕੀ ਪਾਓ ਜੇ ਨਹੀਂ ਖਾਂਦੇ। ਅਤੇ ਇੱਕ ਰਿਕੁਐਸਟ ਇਹ ਆ ਵੀ ਤੁਸੀਂ ਜਿਹੜੀ ਤੂੜੀ ਪਾਉਂਦੇ ਹੋ, ਉਹ ਸਿਰਫ ਇੱਕ ਬੱਠਲੀ ਤੂੜੀ ਦਾ ਪਾਇਆ ਕਰੋ ਪਸ਼ੂ ਨੂੰ, ਅਤੇ ਬੱਠਲ ਦੇ ਉੱਤੇ ਜਿੰਨਾ ਦਾਣਾ ਪਾਉਣਾ ਬਸ ਉੱਤੇ ਪਾ ਤਾ, ਵੱਧ ਟੋਕਰਾ ਭਰ ਕੇ ਤੂੜੀ ਨਾ ਪਾਇਆ ਕਰੋ, ਉਹਦੇ ਨਾਲ ਤਾਂ ਪਸ਼ੂ ਗੋਹੇ ਕਰੂਗਾ ਜੀ, ਦੁੱਧ ਨਹੀਂ ਦਿੰਦਾ। ਬਾਕੀ ਜਿਹੜਾ ਆਪਣਾ ਫਾਰਮ ਫਾਰਮੂਲਾ ਜੀ ਉਹਦਾ ਪਹਿਲਾਂ ਵਾਲਾ ਜਿਹੜਾ ਆਪਾਂ ਪਾਇਆ ਹੋਇਆ ਚੈਨਲ 'ਤੇ ਤੁਸੀਂ ਦੇਖ ਲਿਓ, ਉਹ ਫਾਰਮੂਲੇ 'ਚ ਆਪਾਂ ਐਤਕੀ ਸਰ੍ਹੋਂ ਐਡ ਕਰਤੀ ਸੀਗੀ। ਅਤੇ ਤੁਸੀਂ ਸਰ੍ਹੋਂ ਪਵਾ ਲਿਆ ਕਰੋ ਪਸ਼ੂਆਂ ਦੇ, ਜਿਹੜੀ ਹੈਗੀ ਸ਼ਾਈਨਿੰਗ ਵਗੈਰਾ ਬਣੀ ਰਹਿੰਦੀ ਹੈ, ਜ਼ਰੂਰੀ ਹੈ। ਸਰ੍ਹੋਂ ਦਾ ਤੇਲ ਚਾਰ ਦਿਆ ਕਰੋ ਜੀ ਤੁਸੀਂ ਊਂ ਸਰ੍ਹੋਂ ਦਾ ਤੇਲ ਪਾਉਣਾ। ਬਾਕੀ ਤੁਸੀਂ ਪਿੰਡ ਆਪ ਹੀ ਦੇਖ ਸਕਦੇ ਹੋ, ਕੋਈ ਖੁਸ਼ਕੀ ਨਹੀਂ ਹੈਗੀ। ਅਤੇ ਆਪਾਂ ਪਾਈ ਰੱਖਦੇ ਹਾਂ, ਸਰ੍ਹੋਂ ਵੀ ਪਾਉਂਦੇ ਹਾਂ, ਸਰ੍ਹੋਂ ਦਾ ਤੇਲ ਵੀ ਪਾਉਂਦੇ ਹਾਂ ਇਹਨਾਂ ਨੂੰ। ਅਤੇ ਧੰਨਵਾਦ ਜੀ, ਤੁਸੀਂ ਵੀਡੀਓ ਦੇਖੀ, ਬਹੁਤ ਬਹੁਤ ਧੰਨਵਾਦ। ਜੇ ਤੁਸੀਂ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਤੁਸੀਂ ਜ਼ਰੂਰ ਸਬਸਕ੍ਰਾਈਬ ਕਰੋ। ਧੰਨਵਾਦ ਵੀਰੇ।